ਵਿੱਚ ਨਾ ਮੈਂ ਲਾਈਵ ਕਰ। ਬਾਪੂ ਜੀ, ਠੀਕ ਹੋ?
ਹਾਂ ਜੀ।
ਹੁਣ ਤਾਂ ਨਹੀਂ ਲੱਗੀ ਸੱਟ? ਹੋਰ ਠੀਕ ਆ, ਗੁੱਝੀ ਸੱਟ ਤਾਂ ਨਹੀਂ?
ਗੁੱਝੀਆਂ ਜਿਹੀਆਂ ਸੱਟਾਂ।
ਕੀ ਨਾਮ ਆ ਅੰਕਲ ਜੀ ਤੁਹਾਡਾ?
ਗੁਰਮੁਖ ਸਿੰਘ।
ਇਹ ਸਾਡੇ ਗੁਰਮੁਖ ਜੀ ਆਪਣਾ ਪਿੰਡ ਰਾਮਗੜ੍ਹ ਦੇ ਵਾਸੀ ਨੇ। ਇਹ ਆ ਰਹੇ ਸੀਗੇ, ਆਪਣਾ ਕੋਈ ਨਿੱਜੀ ਕੰਮ ਕਰਕੇ ਆ ਰਹੇ ਸੀਗੇ ਤੇ ਇਹ ਅਚਾਨਕ ਭਾਦਸੋਂ ਵਾਲੇ ਪੁਲ ਤੇ ਇਹਨਾਂ ਦੇ ਪੈਰ 'ਚ ਕੁਝ ਫਸਿਆ ਤੇ ਇਹ ਗਿਰ ਗਏ। ਉਹ ਤੋਂ ਬਾਅਦ 'ਚ ਮੈਂ Deepu Pandt, ਦੀਪੂ ਦਿਸ਼ਾਂਤ ਪੰਡਤ ਭਾਦਸੋਂ ਇਹਨਾਂ ਨੂੰ ਛੱਡਣ ਆਇਆ। ਤੇ ਹੁਣ ਅੰਕਲ ਜੀ ਕਿਵੇਂ ਲੱਗ ਰਿਹਾ ਤੁਹਾਨੂੰ? ਤੇ ਮੇਰਾ ਕਹਿਣ ਦਾ ਭਾਵ ਮੇਰਾ ਇਹ ਹੈ, ਮੇਰਾ ਸਾਰੇ ਜਿੰਨੇ ਵੀ ਜੋ ਵੀ ਦੇਖਦਾ, ਜਿਹਨੂੰ ਨਹੀਂ ਵਧੀਆ ਲੱਗਦੀ ਮੇਰੀ ਵੀਡੀਓ ਨਾ ਦੇਖਿਓ, ਪਰ ਮੇਰਾ ਸਭ ਤੋਂ ਵੱਧ ਪਬਲਿਕ ਨੂੰ ਮੈਸੇਜ ਇਹੀ ਆ ਵੀ ਇਨਸਾਨ ਬਣੋ। ਜੇ ਕਿਸੇ ਦੇ ਸੱਟ ਫੇਟ ਲੱਗਦੀ ਆ ਨਾ, ਤਾਂ ਉਹਨੂੰ ਅਗਲੇ ਨੂੰ ਅਗਲੇ ਦੇ ਘਰੇ ਪਹੁੰਚਦਾ ਕਰੋ। ਆਪਾਂ ਕੀ ਕਰਦੇ ਆ ਨਾ, ਆਪਾਂ ਅਗਲੇ ਨੂੰ ਉਹ ਫੋਟੋਆਂ ਖਿੱਚਣ ਲੱਗ ਜਾਂਦੇ ਆ ਕਿ ਹਾਂ ਜੀ, ਕਰ ਰਹੇ ਆ ਮਹਾਨਤਾ ਦਾ ਕੰਮ। ਵੀਰੇ, ਕਰਨਾ ਹੁੰਦਾ ਨਾ ਦਿਲੋਂ ਕਰਿਆ ਕਰੋ, ਨਹੀਂ ਕਰਿਆ ਨਾ ਕਰੋ। ਮਾਤਾ ਜੀ ਆ ਗਏ? ਆ ਤੁਹਾਨੂੰ ਮਾਤਾ ਜੀ ਨਾਲ ਮਿਲਾਉਂਦੇ ਆ ਜੀ। ਬੇਬੇ, ਕੀ ਨਾਮ ਆ ਤੇਰਾ? ਕੀ ਨਾਮ ਆ ਬੇਬੇ ਦਾ?
ਮੇਰਾ ਸੁਖਵਿੰਦਰ ਕੌਰ।
ਸੁਖਵਿੰਦਰ ਕੌਰ। ਤੇਰਾ ਭੈਣੇ?
ਮੇਰਾ ਤਾਂ ਅਮਨ ਆ ਵੀਰੇ।
ਅਮਨ। ਤੇ ਆਇਆ ਪੁੱਤ, ਇੱਧਰ ਆਇਆ ਤੂੰ ਵੀ।
ਇਹਨਾਂ ਦੀ ਕਣਕ ਲਵਾਉਣੀ ਆ।
ਕੋਈ ਨਾ ਮਾਤਾ, ਕਣਕ ਵੀ ਲਵਾਵਾਂਗੇ। ਅੱਛਾ, ਕਣਕ ਵੀ ਲਵਾਵਾਂਗੇ। ਤੇ ਕੀ ਨਾਮ ਦੱਸਿਆ ਸੀ ਮਾਤਾ ਤੁਸੀਂ?
ਸੁਖਵਿੰਦਰ ਕੌਰ।
ਇਹ ਸਾਡੇ ਸੁਖਵਿੰਦਰ ਕੌਰ ਜੀ ਨੇ। ਤੇ ਅੰਦਰ ਆਪਾਂ ਤੁਹਾਨੂੰ ਅੰਕਲ ਦਾ ਦਿਖਾਇਆ ਹੀ ਆ। ਤੇ ਅੰਕਲ ਜੀ ਨਾਲ ਜੋ ਵੀ ਐਵੇਂ ਭਾਦਸੋਂ ਹਾਦਸਾ ਹੋਇਆ ਤੇ ਗਿਰੇ ਉਹ, ਇਹ ਭਾਦਸੋਂ ਦੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਆਪਾਂ ਐਵੇਂ ਕੋਈ ਚੀਜ਼ ਕਰਦੇ ਹਾਂ, ਉਹਨੂੰ ਅਚਾਨਕ ਨਾ ਸਿੱਟਿਆ ਜਾਵੇ। ਵੱਧ ਤੋਂ ਵੱਧ ਇਨਸਾਨ ਬਣੋ। ਆ ਹੁਣ ਮਾਤਾ ਆਪਣੇ ਘਰੇ ਖੜ੍ਹੀ ਆ, ਉਹ ਸਾਡੀ ਭੈਣ ਖੜ੍ਹੀ ਆ, ਸਾਡੇ ਬੱਚੇ ਨੇ। ਉਹ ਗੁੜੀਆ ਪੁੱਤ ਉਰੇ ਆ। ਇਹ ਨਾਲ ਹੀ ਸੀ ਨਾ ਮਾਤਾ?
ਹਾਂ, ਨਾਲ ਹੀ।
ਉਰੇ ਆ ਪੁੱਤ, ਉਰੇ ਤਾਂ ਆ।
ਪੁੱਤ, ਮਾਮਾ ਜੀ ਆ।
ਆ ਜਾ ਮੇਰਾ ਪੁੱਤ, ਹੈਲੋ ਤਾਂ ਕਰ ਲੈ।
ਹੈਲੋ ਕਰ ਲੋ, ਹੈਲੋ ਕਰ ਲੋ।
ਫੜੀਂ, ਫੜੀਂ ਫੋਨ, ਉਹ ਛੇੜੀਂ ਨਾ। ਉਰੇ ਤਾਂ ਆ। ਗੱਲ ਤਾਂ ਸੁਣ ਮੇਰੀ, ਕੁਛ ਨਹੀਂ ਕਹਿਣਾ ਮੇਰਾ ਪੁੱਤ, ਮੰਮਾ। ਮੇਰੀ ਗੱਲ ਤਾਂ।